ਤੁਰੇ ਆ ਰਹੇ ਆ। ਦੇਖੋ ਤੁਸੀਂ ਕਿਸ ਤਰ੍ਹਾਂ ਸਾਈਕਲ ਨੂੰ ਮਤਲਬ ਲੈ ਕੇ ਆ ਰਹੇ। ਦੇਖੋ, ਵਿੰਗਾ ਹੋ ਕੇ ਬੰਦਾ ਸਬਜ਼ੀ ਲੈ ਕੇ ਆ ਰਿਹਾ। ਭਾਜੀ, ਇੱਧਰ ਆ ਜਾਓ, ਇੱਧਰ ਨੂੰ ਲੈ ਆਓ। ਸੋ ਆਹ ਗੁਰਸਿੱਖ ਆ ਜੀ, ਦੇਖੋ ਤੁਸੀਂ ਕਿਸ ਤਰ੍ਹਾਂ ਲੈ ਕੇ ਆ ਰਹੇ ਆ ਤੇ ਰੇਹੜੀ ਦੀ ਲੋੜ ਹੈ ਇਹਨਾਂ ਨੂੰ, ਵਾਕਈ ਵਾਕਈ ਲੋੜ ਆ। ਇੱਥੇ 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 ਲੈ ਆਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਾਂ ਦੇਖੋ ਲੈ ਕੇ ਆ ਰਹੇ ਆ। ਕੋਈ ਨੀ, ਲੱਦ ਲਾ ਤੁਸੀਂ। ਧੰਨ ਗੁਰੂ ਰਾਮਦਾਸ। ਬੜਾ ਔਖਾ ਵਾ ਸਿੰਘ ਸਾਹਿਬ, ਹਨਾ? ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਬਜ਼ੀ ਵੇਚਦੇ ਇਸ ਤਰ੍ਹਾਂ ਹੀ ਵੇਚਦੇ ਹੋ?
ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ ਜੀ।
ਠੀਕ ਹੈ।
ਹਾਲਾਤ ਨੇ ਸਾਹ ਜੀ।
ਅੱਛਾ ਜੀ।
ਲਿਆ ਕੇ ਮੋੜ ਤੇ ਖੜਾ ਕਰਤਾ ਤੇ ਮਿਹਨਤ ਕਰਨ ਦਾ ਕੋਈ ਹਰਜ ਨਹੀਂ।
ਬਿਲਕੁਲ, ਮਿਹਨਤ ਕਰਨ ਦਾ ਕੋਈ ਵੀ ਹਰਜ ਨਹੀਂ ਜੀ।
ਤੇ ਜੇ ਮਿਹਨਤ ਕਰਾਂਗੇ ਤੇ ਕਿਸੇ ਤੋਂ ਮੰਗ ਲੈਣਾ ਪਾਪ ਨਹੀਂ ਹੈ ਜ਼ਰੂਰਤ ਵਾਸਤੇ।
ਹੂੰ ਹੂੰ ਵਾਕਈ।
ਤੇ ਜੇ ਬੇਕਾਰੀ ਵਾਸਤੇ ਮੰਗਣਾ ਵਾ, ਜੇ ਜਾਣ ਜਾਣ ਕੇ ਖਰਾਬੀਆਂ ਕਰਨ ਵਾਸਤੇ ਮੰਗਣਾ ਵਾ, ਉਹ ਪਾਪ ਹੈ।
ਹੂੰ ਹੂੰ ਵਾਹਿਗੁਰੂ। ਤੇ ਘਰ ਚ ਕੌਣ ਕਮਾਉਣ ਵਾਲਾ ਹੋਰ?
ਬੇਟਾ ਬੇਟਾ ਨਹੀਂ ਗਾ, ਬੇਟੀਆਂ ਹੀ ਆ।
ਨਹੀਂ, ਰੋ- ਰੋਣਾ ਨਹੀਂ ਸਿੰਘ ਸਾਹਿਬ, ਫਿਰ ਕੀ ਹੋਇਆ? ਕੋਈ ਨਹੀਂ, ਬੇਟੀਆਂ।
ਬੇਟੀਆਂ ਹੀ ਇਤਨੇ ਇੱਕ ਵਿਆਹੀ ਹੈ ਤੇ ਹਾਲਾਤ ਮੇਰੇ ਮਾੜੇ ਹੋ ਗਏ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੂੰ
ਤੇ ਘਰ ਦੀ ਦੇ ਬੱਚੇਦਾਨੀ ਗੋਲੀਆਂ।
ਵਾਹਿਗੁਰੂ ਵਾਹਿਗੁਰੂ।
ਤੇ ਮੈਂ ਡੇਢ ਮਹੀਨਾ ਹੋਇਆ ਲੈ ਕੇ ਤੁਰਿਆ, ਮੈਂ ਮਾੜਾ ਮੋਟਾ ਪੰਜ ਚਾਰ ਸੌ, ਤਿੰਨ ਸੌ, ਪੰਜ ਚਾਰ ਸੌ, ਤਿੰਨ ਸੌ ਮੈਨੂੰ ਮਿਲਦਾ ਹੈ।
ਅੱਛਾ। ਹੂੰ
ਸਬਜ਼ੀ ਵਿਕਦੀ ਵੀ ਨਹੀਂ, ਸਾਈਕਲ ਤੇ ਖਿੱਚਿਆ ਨਹੀਂ ਜਾਂਦਾ।
ਥੋੜੀ ਥੋੜੀ ਆਂਦੀ ਹੈ ਸਾਈਕਲ ਤੇ।
ਕੰਡੀਸ਼ਨ ਵੀ ਸਾਈਕਲ ਦੀ ਮਾੜੀ ਆ।
ਹੂੰ
ਉੱਤੋਂ ਖਿਲਾਰ ਕੇ ਸਬਜ਼ੀ ਤੋਲਣਾ ਬੜਾ ਮੁਸ਼ਕਲ ਆ ਉਤੋਂ।
ਹੱਥ ਨਹੀਂ ਖੁੱਲਦੇ।
ਮੈਂ ਐਕਸੀਡੈਂਟ ਦੀਆਂ ਜਾਮ ਹੀ ਆਉਂਦੀਆਂ ਨੇ।
ਵਾਹਿਗੁਰੂ ਵਾਹਿਗੁਰੂ। ਅੱਛਾ, ਸਾਈਕਲ ਨਹੀਂ ਮਤਲਬ ਚੱਲਦਾ ਹੈਗਾ ਨਾ?
ਹਾਂਜੀ, ਸਿੱਖ ਕੌਮ 'ਚ ਤਾਂ ਹੈ ਹੀ ਦਾਨ।
ਨਹੀਂ ਨਹੀਂ, ਇਹ ਚ ਇਹ ਇਹ ਕੋਈ ਦਾਨ ਨਹੀਂ ਖਾਲਸਾ ਜੀ, ਇਹ ਇਹ ਫਰਜ਼ ਆ।
ਦੇਖੋ ਜ਼ਰੂਰਤ ਪੂਰੀ ਕਰਨੀ ਤੇ ਇਸ ਤੋਂ ਵੱਡਾ
ਗੁਰੂ ਹਰਗੋਬਿੰਦ ਪਾਤਸ਼ਾਹ ਦਾ ਬਚਨ ਹੈ ਜੀ, ਗੁਰਸਿੱਖਾ ਤੇਰਾ ਦਸਵੰਧ ਤਾਂ ਪ੍ਰਵਾਨ ਹੈ ਜੇ ਤੂੰ ਆਪਣੇ ਤੋਂ ਲੋੜਵੰਦ ਭਰਾ ਦੀ ਬਾਂਹ ਫੜੇ। ਇਹ ਦਾਨ ਨਹੀਂ, ਠੀਕ ਆ ਜੀ। ਨਹੀਂ, ਰੋਣਾ ਨਹੀਂ ਤੁਸੀਂ। ਤੇ ਕਿੰਨੇ ਦੀ ਸਬਜ਼ੀ ਵੇਚ ਲਈ ਸਵੇਰ ਦੀ ਬਾਬਿਓ?
ਉਹਦੇ ਲਾਹੌਰੀ ਗੇਟ ਵਿੱਚ ਹੀ ਹੈ ਤੇ ਇੱਥੇ ਪਿੱਛੇ ਦਿੱਤੇ ਆਲੂ ਪਏ ਚਾਲੀ ਚਾਲੀ ਰੁਪਏ ਵੱਟੇ ਚਾਲੀ।
ਕਿੰਨੇ ਪੈਸੇ ਕਮਾ ਲਏ ਜੇ ਹੁਣ? ਚਾਲੀ ਰੁਪਈਏ। ਤੇ ਟਾਈਮ ਹੁਣ ਤੁਹਾਡਾ ਹੋ ਗਿਆ ਪੌਣਾ ਇੱਕ। ਅੱਛਾ, ਮੈਨੂੰ ਇੱਕ ਚੀਜ਼ ਦੱਸੋ, ਹੁਣ ਤੁਹਾਨੂੰ ਕੀ ਚਾਹੀਦਾ? ਮੈਂ ਇੱਕ ਚੀਜ਼ ਤੁਹਾਡੀ ਪੂਰੀ ਕਰ ਸਕਦਾ, ਦੱਸੋ।
ਹੁਣ ਬਸ ਮੈਨੂੰ ਰੇਹੜੀ ਦਾ ਆਸਰਾ ਮਿਲ ਜੇ, ਬਾਕੀ ਮੈਂ ਦਾ ਖੀਆ ਕਰ ਲਾਂਗਾ ਬਸ।
ਰੇਹੜੀ ਦਾ ਆਸਰਾ ਮਿਲ ਜੇ, ਠੀਕ ਹੈ। ਤੇ ਬਾਬਾ ਜੀ, ਮੈਨੂੰ ਇੱਕ ਕਿਲੋ ਸਬ ਤੋਲ ਦਿਓ, ਠੀਕ ਹੈ ਜੀ। ਉਹਦੇ ਬਦਲੇ ਆਪਾਂ ਤੁਹਾਨੂੰ ਰੇਹੜੀ ਦਿੰਦੇ ਆ, ਤੁਹਾਨੂੰ ਇਹ ਫੀਲ ਨਾ ਹੋਵੇ ਕਿ ਆਪਾਂ ਤੁਹਾਨੂੰ ਦਾਨ ਕੀਤਾ, ਠੀਕ ਹੈ ਜੀ।
ਵਾਹਿਗੁਰੂ।
ਇੱਕ ਕਿਲੋ ਸਬਜ਼ੀ ਤੋਲ ਦਿਓ, ਠੀਕ ਹੈ ਜੀ।
ਕੀ ਪਾਓਗੇ?
ਅ, ਜੋ ਜੋ ਮਰਜ਼ੀ ਦੇ ਦਿਓ ਤੁਸੀਂ, ਕਿਲੋ ਇੱਕ ਸਬਜ਼ੀ ਤੋਲ ਦਿਓ। ਆਪਾਂ ਤੁਹਾਨੂੰ ਦਾਨ ਨਹੀਂ ਦੇਣਾ, ਤੁਹਾਨੂੰ ਕਹਿ ਤੁਸੀਂ ਕਹਿ ਰਹੇ ਨੇ ਦਾਨ ਨਹੀਂ, ਦਾਨ ਨਹੀਂ, ਆਪਾਂ ਤੁਹਾਡੀ ਕਿਰਤ ਦੇਣੀ ਹੈ, ਠੀਕ ਹੈ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚਲੋ ਤੁਸੀਂ ਆਹ ਤੋਲ ਦਿਓ। ਸੋ ਸਿੰਘ ਸਾਹਿਬ ਨੂੰ ਅਸੀਂ ਅ, ਰੇਹੜੀ ਲੈ ਕੇ ਦੇਣ ਜਾ ਰਹੇ ਹਾਂ। ਸੋ ਹਰ ਗੁਰਸਿੱਖ ਦਾ ਇੱਕ ਮੁੱਢਲਾ ਫਰਜ਼ ਹੈ ਅਜਿਹੇ ਗੁਰਸਿੱਖਾਂ ਦੀ ਬਾਂਹ ਫੜਨੀ। ਤਾਂ ਤੁਸੀਂ ਆਪ ਦੇਖ ਲਓ, ਚਾਲੀ ਰੁਪਏ ਕਮਾਏ ਆ ਤੇ ਸਮਾਂ ਜਿਹੜਾ ਵਾ ਸਾਢੇ ਬਾਰਾਂ, ਪੌਣਾ ਇੱਕ ਹੋ ਰਿਹਾ। ਤੇ ਤੁਸੀਂ ਦੇਖਿਆ ਵੀਡੀਓ 'ਚ ਕਿਸ ਤਰ੍ਹਾਂ ਚੱਲ ਕੇ ਆ ਰਹੇ ਸੀ। ਵਾਕਈ ਲੋੜ ਹੈ ਇਹਨਾਂ ਨੂੰ।
ਰੇਹੜੀ ਦੀ ਲੋੜ ਆ, ਤੇ ਜੇ ਆਪਾਂ ਇਹਨਾਂ ਦੀ ਬਾਂਹ ਨਾ ਫੜਾਂਗੇ ਤਾਂ ਕੌਣ ਫੜੂਗਾ? ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਪਿਆਰਿਓ, ਤੁਹਾਡੇ ਘੀਏ ਦੇ ਬਦਲੇ ਤੁਹਾਨੂੰ ਅੱਜ ਨਾ ਰੇਹੜੀ ਮਿਲਣੀ ਆ।
ਉਹ ਕਹਿੰਦੇ ਹਲਵੇ ਦੇ ਬਦਲੇ ਕੇ ਜਲਵਾ ਦਿਖਾਤਾ ਵਾਹਿਗੁਰੂ ਨੇ।
ਹਲਵੇ ਦੇ ਬਦਲੇ ਨੇ ਜਲਵਾ।
ਇਹ ਪਾਤਸ਼ਾਹ ਦੀ
ਹਾਂ, ਨਹੀਂ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਵਾ।
ਬਹੁਤ ਵਡਿਆਈ ਹੋਈ ਮੇਰੇ ਤੇ।
ਚਲੋ ਆਪਾਂ ਤੁਹਾਨੂੰ ਰੇਹੜੀ ਲੈ ਕੇ ਦਿੰਦੇ ਆ, ਠੀਕ ਹੈ ਜੀ। ਆ ਦੇ ਦਿਓ ਮੈਨੂੰ, ਤੇ ਇਹਦੇ ਬਦਲੇ ਆਪਾਂ ਤੁਹਾਨੂੰ ਰਿਕਸ਼ਾ ਲੈ ਕੇ ਦਿੰਦੇ ਆ, ਠੀਕ ਆ। ਆ ਜਾਓ, ਆ ਜਾਓ ਪਿਆਰਿਓ, ਆ ਜਾਓ। ਸੋ ਆਪਾਂ ਹਲਵਾ ਲਿਆ ਲਿਆ ਸਿੰਘ ਸਾਹਿਬ ਕੋਲੋਂ, ਕਿਉਂਕਿ ਇਹਨਾਂ ਨੂੰ ਇਹ ਨਾ ਲੱਗੇ ਕਿ ਆਪਾਂ ਕੋਈ ਦਾਨ ਕੀਤਾ ਹੈਗਾ। ਸੋ ਚੱਲਦੇ ਹਾਂ ਜੀ ਗੁਰੂ ਰਾਮਦਾਸ ਪਾਤਸ਼ਾਹ ਦੇ ਹੁਕਮਾਂ ਦੇ ਵਿੱਚ। ਬਾਕੀ ਇਹ ਗੱਲ ਸੱਚ ਹੈ, ਅਸੀਂ ਇਹੋ ਜਿਹੀ ਹਨੇਰੀ ਲਿਆ ਦਿਆਂਗੇ ਕਿ ਹਰ ਇੱਕ ਤਗੜਾ ਬੰਦਾ ਮਾੜੇ ਬੰਦੇ ਦੀ ਹੈਲਪ ਜ਼ਰੂਰ ਕਰੂ। ਧੰਨ ਗੁਰੂ ਰਾਮਦਾਸ। ਲਿਆਓ, ਰੱਖੋ ਭਾਈ ਉੱਤੇ, ਰੱਖੋ ਰੱਖੋ ਰੇਹੜੀ। ਵਾਹਿਗੁਰੂ ਜੀ। ਇਹ ਸੰਗਤ ਜੀ ਰੇਹੜੀ ਲੈ ਤੀ ਆ ਭਾਈ ਸਾਹਿਬ ਨੂੰ। ਚਲੋ ਗਾਂਹ ਨੂੰ ਗੱਲ ਮਾੜੀ। ਵਾਹਿਗੁਰੂ ਜੀ। ਗਾਂਹ ਕਰ ਲਓ, ਗਾਂਹ ਕਰ ਲਓ। ਸੋ ਗੁਰੂ ਸਾਹਿਬ ਦੀ ਕਿਰਪਾ ਨਾਲ। ਚਲੋ ਬਹੁਤ ਖੁਸ਼ ਹੋ, ਪੂਰਾ ਖੁਸ਼ ਹੋ?
ਵਾਹਿਗੁਰੂ ਨੇ ਜੋ ਮਰਨਾ ਅੱਜ ਹਾਲਾਤ ਦਿਖਾਇਆ ਵਾ। ਇਹ ਸੱਚੇ ਪਾਤਸ਼ਾਹ ਹੈ ਵਾ ਦੁਨੀਆ ਤੇ ਰੱਬ ਦੇ ਪਿਆਰੇ ਬੰਦੇ ਜਿਹੜੇ।
ਹਾਂ, ਨਹੀਂ ਇਹ ਤੇ ਭਾਈ ਨਿਰਵੈਰ ਭਾਈ ਨੇ ਕਿਹਾ ਸੀ ਤੁਹਾਨੂੰ ਲੈ ਕੇ ਦੇਣਾ, ਆਪਾਂ ਤੁਹਾਨੂੰ ਲੈ ਤਾ। ਤੁਸੀਂ ਖੁਸ਼ ਹੋ ਨਾ ਪੂਰੇ ਹੁਣ?
ਮੈਂ ਬੜਾ ਵਾਹਿਗੁਰੂ ਧੰਨਵਾਦ ਸੱਚੇ ਪਾਤਸ਼ਾਹ, ਮੇਰੇ ਬੱਚੇ ਰੋਟੀ ਖਾਣਗੇ, ਯਾਦ ਕਰਨਾ ਅਕਾਲ ਪੁਰਖ ਨਿਰੰਕਾਰ ਦੇ ਪਿਆਰੇ ਸੱਚੇ ਪਾਤਸ਼ਾਹ ਹੀ ਕਹਿੰਦੇ ਕਿ ਨਿਰੰਕਾਰ।
ਸੌਖਾ ਹੋ ਗਿਆ ਜੀ। ਜੀ ਬਿਲਕੁਲ ਬਿਲਕੁਲ ਬਿਲਕੁਲ, ਗੁਰੂ ਸਾਹਿਬ ਦਾ ਨਹੀਂ ਹੁਕਮ ਹੋਇਆ। ਹੁਣ ਤੁਹਾਡਾ ਕੰਮ ਸੌਖਾ ਹੋ ਗਿਆ ਨਾ ਵੀਰ ਜੀ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਹਾਂ, ਚਲੋ ਮਾੜਾ ਵੇਖੋ, ਚਲਾ ਕੇ ਵੇਖੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਿੱਦਾਂ ਭਾਈ, ਠੀਕ ਹੈ?
ਵਾਹਿਗੁਰੂ ਚੜ੍ਹਦੀ ਕਲਾ ਕਰੇ ਵਾਹਿਗੁਰੂ।
ਹੈਂ, ਖੁਸ਼ ਹੋ?
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਵਾਹਿਗੁਰੂ। ਸੱਚੇ ਪਾਤਸ਼ਾਹ ਕਿਰਪਾ ਕਰ ਦਿੱਤੀ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨਿਰੰਕਾਰ ਨੇ।
ਕਿੱਥੇ ਪਹਿਲੇ ਸਾਈਕਲ ਦਾ ਕਰਦੇ ਸੀ? ਹੈਂ, ਨਹੀਂ ਨਹੀਂ ਨਹੀਂ, ਬਹੁਤ ਸੋਹਣਾ ਹੋ ਗਿਆ। ਸਾਰੀ ਸਬਜ਼ੀ ਆ ਗਈ ਨਾ?
ਸੱਚੇ ਪਾਤਸ਼ਾਹ ਨੇ। ਹਾਂਜੀ, ਕੱਲ੍ਹ ਮੈਂ ਹੋਰ ਸਬਜ਼ੀ ਭਰ ਲੈਣੀ ਆ।
ਹਾਂ, ਹੁਣ ਵਧੀਆ ਆ ਗਈ ਆ। ਹੈਂ, ਹੋਰ ਸਬਜ਼ੀ ਭਰ ਲੋਗੇ?
ਹਾਂਜੀ, ਆਹ ਜਿਹੜੀ ਫੱਟੇ ਵਟਾਂਗਾ ਅੱਜ ਇਹ ਵੱਧ ਤੇ ਲੈਣੇ ਫਿਰ।
ਹਾਂ, ਆਹ ਤੁਸੀਂ ਇੱਕ ਟੋਕਰੀ ਕੱਢ ਲਿਓ, ਠੀਕ ਠੀਕ ਹੈ ਨਾ?
ਹਾਂਜੀ,
ਟੋਕਰੀ ਕੱਢ ਕੇ ਨਾ ਤੇ ਹੋਰ ਸਬਜ਼ੀ ਪਾ ਲਿਓ, ਠੀਕ ਹੈ ਜੀ।
ਵਾਹਿਗੁਰੂ ਦੀ ਕਿਰਪਾ ਹੋ ਜਾਣੀ ਹੈ ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ।
ਬਹੁਤ ਬਹੁਤ ਕਿਰਪਾ ਹੋ ਜਾਣੀ ਗੁਰੂ ਰਾਮਦਾਸ ਪਾਤਸ਼ਾਹ ਦੀ।
ਨਿਰੰਕਾਰ ਨੇ ਰੰਗ ਦਾ ਦਿੱਤਾ ਆਪਣਾ ਸੱਚੇ ਪਾਤਸ਼ਾਹ ਵੀ ਹੈ ਵਾ।
ਹੁਣ ਮੰਨਦੇ ਹੋ ਹੈ ਗੁਰੂ ਰਾਮਦਾਸ ਪਾਤਸ਼ਾਹ?
ਪਾਤਸ਼ਾਹ ਤਾਂ ਹੈਗਾ, ਉਹਦੇ ਲੜ ਤੇ ਅੱਗੇ ਲੱਗੇ ਨੇ ਆ, ਅੱਗੇ ਉਹਦੇ ਲੜ ਲੱਗੇ ਨੇ ਆ।
ਹਾਂ, ਉਹ ਵਰਤਦੇ ਆ, ਉਹ ਆਪਣੀ ਕਲਾ ਵਰਤ- ਵਰਤਾਉਂਦੇ ਆ।
ਦੇਖੋ,
ਇੱਕ ਚੀਜ਼ ਕਹੀਏ, ਸਵਾਸ ਸਵਾਸ ਗੁਰੂ ਰਾਮਦਾਸ ਕੋਲੋਂ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਠੀਕ ਹੈ ਜੀ।
ਸਵਾਸ ਸਵਾਸ ਗੁਰੂ ਰਾਮਦਾਸ ਪਾਤਸ਼ਾਹ, ਸਵਾਸ ਸਵਾਸ ਗੁਰੂ ਰਾਮਦਾਸ ਪਾਤਸ਼ਾਹ ਨਿਰੰਕਾਰ ਵਾਹਿਗੁਰੂ ਰਾਮਦਾਸ ਵਾਹਿਗੁਰੂ
ਸੋ ਇਹ ਚੀਜ਼ ਤੁਸੀਂ ਜਪਿਆ ਕਰੋ, ਠੀਕ ਹੈ। ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਸਿੰਘ ਸਾਹਿਬ ਕਰਨਾ ਰੋਜ਼, ਬਸ ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ।
ਵਾਹਿਗੁਰੂ ਵਾਹਿਗੁਰੂ। ਮੇਰੇ ਲੱਗਾ ਰਹਿੰਦਾ, ਮੇਰੇ ਘਰ ਲੱਗਾ ਰਹਿੰਦਾ ਹੈ
ਸਾਨੂੰ ਕੁਛ ਨਹੀਂ ਚਾਹੀਦਾ ਤੁਹਾਡੇ ਕੋਲ, ਬਸ ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਿਓ, ਠੀਕ ਹੈ ਜੀ।
ਵਾਹਿਗੁਰੂ।
ਹਾਂ, ਹੁਣ
ਸੱਚੇ ਪਾਤਸ਼ਾਹ ਨਿਰੰਕਾਰ ਸਭ ਦਾ ਭਲਾ ਕਰਨ ਨਿਰੰਕਾਰ ਵਾਹਿਗੁਰੂ ਚੜ੍ਹਦੀ ਕਲਾ ਕਰੇ ਸਭ ਨੂੰ।
ਹਾਂ ਤੋ ਨਹੀਂ, ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ। ਧੰਨ ਗੁਰੂ ਰਾਮਦਾਸ ਜੀ। ਸੋ ਭਾਜੀ ਹੁਣੀ ਕਹਿੰਦੇ ਕਿ ਮੈਂ ਸਾਈਕਲ ਬਾਅਦ ਚੋਂ ਲੈ ਕੇ ਜਾਊਂਗਾ, ਮੈਂ ਪਹਿਲੇ ਰੇਹੜੀ ਤੇ ਸਬਜ਼ੀ ਵੇਚ ਆਵਾਂ ਸਿੰਘ ਸਾਹਿਬ। ਸੋ ਭਾਈ ਸਾਹਿਬ ਵਾਲੀ ਰੇਹੜੀ ਲੈ ਕੇ ਸਬਜ਼ੀ ਵੇਚਣ ਚਲੇ ਗਏ ਆ ਜੀ। ਗੁਰੂ ਰਾਮਦਾਸ ਕਿਰਪਾ ਕਰਨ ਸਬਜ਼ੀ ਸਾਰੀ ਵਿਕ ਜਾਵੇ ਗੁਰਸਿੱਖ ਵੀਰ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।